ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਜਦੋਂ ਮਾਲਵੇ ਦੀ ਧਰਤੀ ਤੇ ਰੁਕੇ ਤੇ ਉੱਥੇ ਗੁਰੂ ਜੀ ਦਾ ਪਹਿਲਾ ਸਥਾਨ ਆਉਂਦਾ ਹੈ। ਉਸ ਗੁਰਦੁਆਰੇ ਦਾ ਨਾਮ ਹੈ ਜਾਮਣੀ ਸਾਹਿਬ। ਜਾਮਣੀ ਸਾਹਿਬ ਗੁਰਦੁਆਰੇ ਦੇ ਵਿੱਚ ਇੱਕ ਵਾਰੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬੈਠੇ ਨੇ। ਇੰਨੇ ਨੂੰ ਇੱਕ ਤਿੱਤਰ ਆਣ ਕੇ ਇੱਕ ਦਰਖਤ ਉੱਤੇ ਬੈਠ ਗਿਆ ਤੇ ਮਹਾਰਾਜ ਜੀ ਨੇ ਆਪਣਾ ਬਾਜ ਛੱਡਿਆ ਤੇ ਬਾਜ ਨੂੰ ਤਿੱਤਰ ਨਾਲ ਲੜਾ ਕੇ ਉਸ ਨੂੰ ਮਰਵਾ ਦਿੱਤਾ। ਫਿਰ ਵੀ ਮੇਰੇ ਪਾਤਸ਼ਾਹ ਨੇ ਉਸ ਤਿੱਤਰ ਨੂੰ ਹੱਥ ਵਿੱਚ ਲੈ ਕੇ ਪਲੋਸਿਆ ਤੇ ਕੋਲ ਖੜ੍ਹੇ ਸਿੱਖਾਂ ਨੂੰ ਕਿਹਾ ਕਿ ਇਸ ਨੂੰ ਮਿੱਟੀ ਵਿੱਚ ਦੱਬ ਦਿਓ। ਤਦ ਸਿੱਖਾਂ ਨੇ ਕਿਹਾ ਕਿ ਮਹਾਰਾਜ ਜੀ, ਪਹਿਲਾਂ ਤੁਸੀਂ ਤਿੱਤਰ ਨੂੰ ਆਪਣੇ ਬਾਜ ਕੋਲੋਂ ਮਰਵਾ ਦਿੱਤਾ ਤੇ ਹੁਣ ਤੁਸੀਂ ਇਸ ਤਿੱਤਰ ਦਾ ਦਫਨ ਕਰਨ ਲਈ ਕਹਿ ਰਹੇ ਹੋ, ਇਸ ਤਰ੍ਹਾਂ ਕਿਉਂ? ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਭਾਈ, ਮੈਂ ਜਾਮਣੀ ਪੂਰੀ ਕੀਤੀ ਹੈ। ਜਾਮਣੀ ਦਾ ਅਰਥ ਹੁੰਦਾ ਹੈ ਗਰੰਟੀ, ਕਿਸੇ ਦੀ ਜਾਮਣੀ ਭਰੀ ਹੋਵੇ ਜਾਂ ਫਿਰ ਗਵਾਹੀ ਦਿੱਤੀ ਹੋਵੇ। ਸਿੱਖ ਕਹਿੰਦੇ ਕਿ ਮਹਾਰਾਜ, ਗੱਲ ਸਮਝ 'ਚ ਨਹੀਂ ਆਉਂਦੀ। ਪਾਤਸ਼ਾਹ ਕਹਿੰਦੇ, ਇਹ ਜਿਹੜਾ ਤਿੱਤਰ ਤੁਹਾਡੇ ਸਾਹਮਣੇ ਮਰਿਆ ਪਿਆ ਹੈ, ਇਹ ਪਿਛਲੇ ਜਨਮ 'ਚ ਸਾਡਾ ਇੱਕ ਸਿੱਖ ਸੀ। ਤੇ ਸਿੱਖ ਕਹਿੰਦੇ ਕਿ ਮਹਾਰਾਜ, ਜਿਹੜਾ ਬਾਜ ਜਿਹਨੂੰ ਤੁਸੀਂ ਮੋਢੇ ਤੇ ਬਿਠਾਈ ਬੈਠੇ ਹੋ? ਪਾਤਸ਼ਾਹ ਕਹਿੰਦੇ, ਇਹ ਸਾਡਾ ਸਿੱਖ ਨਹੀਂ ਸੀ। ਸਿੱਖਾਂ ਨੇ ਫਿਰ ਤੋਂ ਕਿਹਾ ਕਿ ਮਹਾਰਾਜ, ਜਿਹੜਾ ਸਿੱਖ ਨਹੀਂ ਸੀ ਉਸ ਤੋਂ ਕਿਉਂ ਮਰਵਾਇਆ ਤੁਸੀਂ ਤਿੱਤਰ ਨੂੰ? ਮਹਾਰਾਜ ਕਹਿੰਦੇ, ਇਹ ਜਿਹੜਾ ਤਿੱਤਰ ਹੈ, ਇਹ ਸਾਡਾ ਪਿਛਲੇ ਜਨਮ 'ਚ ਸਿੱਖ ਸੀ। ਇਹਨੇ ਕਿਸੇ ਸੇਠ ਲਾਲੇ ਕੋਲੋਂ ਪੈਸੇ ਲਏ ਸਨ ਵਿਆਜ ਦੇ ਉੱਤੇ। ਨਾ ਤਾਂ ਇਹਨੇ ਵਿਆਜ ਦਿੱਤਾ ਤੇ ਨਾ ਇਹਨੇ ਪੈਸੇ ਮੋੜੇ। ਇਹ ਪਿੰਡ ਛੱਡ ਕੇ ਕਿਸੇ ਹੋਰ ਥਾਂ ਤੇ ਜਾ ਕੇ ਲੁਕ ਗਿਆ ਸੀ। ਇੱਧਰ ਸੇਠ ਲਾਲਾ ਇਹਨੂੰ ਲੱਭਦਾ ਰਿਹਾ, ਇਹਦੀ ਭਾਲ ਕਰਦਾ ਰਿਹਾ। ਇਸ ਤਰ੍ਹਾਂ ਦੋ ਸਾਲ ਬੀਤ ਗਏ। ਆਖਿਰਕਾਰ ਉਸ ਲਾਲੇ ਨੇ ਇਸ ਨੂੰ ਲੱਭ ਹੀ ਲਿਆ ਤੇ ਸੇਠ ਲਾਲੇ ਨੇ ਕੁਝ ਬੰਦੇ ਇਕੱਠੇ ਕੀਤੇ ਤੇ ਉਸ ਬੰਦਿਆਂ ਨੇ ਕਿਹਾ ਕਿ ਭਾਈ, ਤੂੰ ਨਾ ਤੇ ਵਿਆਜ ਦਿੱਤਾ ਤੇ ਨਾ ਹੀ ਪੈਸੇ ਦਿੱਤੇ। ਸੇਠ ਨੇ ਉਸ ਸਿੱਖ ਨੂੰ ਕਿਹਾ ਕਿ ਮੇਰੇ ਪੈਸੇ ਵਾਪਸ ਕਰ ਦੇ, ਮੈਨੂੰ ਪੈਸੇ ਚਾਹੀਦੇ ਨੇ। ਇਹਦੇ ਕੋਲ ਪੈਸੇ ਨਹੀਂ ਸੀ ਦੇਣ ਵਾਸਤੇ। ਇਹਨੇ ਉਹਨਾਂ ਬੰਦਿਆਂ ਨੂੰ ਕਿਹਾ ਕਿ ਭਾਈ, ਮੈਨੂੰ ਕੁਝ ਸਮੇਂ ਦੀ ਮੋਹਲਤ ਦਿਓ, ਇੱਕ ਸਾਲ ਦਾ ਸਮਾਂ ਦੇ ਦਿਓ, ਮੈਂ ਪੈਸੇ ਜ਼ਰੂਰ ਦੇਵਾਂਗਾ। ਤੇ ਉਹ ਬੰਦੇ ਕਹਿੰਦੇ ਕਿ ਭਾਈ, ਤੇਰੀ ਜਾਮਣੀ ਕੌਣ ਲਵੇ ਤੇ ਤੂੰ ਆਪਣਾ ਇਲਾਕਾ ਛੱਡ ਕੇ ਹੋਰ ਥਾਂ ਤੇ ਲੁਕਿਆ ਹੈ ਤੇ ਤੇਰੀ ਜ਼ਿੰਮੇਵਾਰੀ ਕੌਣ ਚੁੱਕੇ? ਤੇ ਉਹ ਸੇਠ ਕਹਿੰਦਾ ਕਿ ਮੈਨੂੰ ਕਿਸੇ ਦੀ ਜ਼ਿੰਮੇਵਾਰੀ ਦੇ, ਮੈਂ ਤੈਨੂੰ ਛੱਡ ਦੇਵਾਂਗਾ। ਸਾਰੇ ਕਹਿਣ ਲੱਗੇ ਕਿ ਕੋਈ ਨਾ ਇਹਦੀ ਜ਼ਿੰਮੇਵਾਰੀ ਚੁੱਕੇ, ਕੋਈ ਨਾ ਇਹਦੀ ਜਾਮਣੀ ਚੁੱਕੇ। ਕੋਈ ਵੀ ਇਹਦੀ ਜ਼ਿੰਮੇਵਾਰੀ ਗਰੰਟੀ ਚੁੱਕਣ ਲਈ ਤਿਆਰ ਨਹੀਂ ਸੀ। ਫਿਰ ਇਹਨੇ ਪਤਾ ਕੀ ਕਿਹਾ? ਕਹਿੰਦਾ ਕਿ ਲਾਲਾ, ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਹਾਂ, ਮੈਂ ਆਪਣੇ ਗੁਰੂ ਦੀ ਜਾਮਣੀ ਲੈਂਦਾ ਹਾਂ, ਮੈਂ ਤੁਹਾਨੂੰ ਪੈਸੇ ਜ਼ਰੂਰ ਦੇਵਾਂਗਾ। ਤੇ ਸੇਠ ਲਾਲੇ ਨੇ ਜਾਮਣੀ ਤੇ ਵਿਸ਼ਵਾਸ ਕਰ ਲਿਆ। ਚੱਲ ਭਾਈ, ਤੂੰ ਗੁਰੂ ਦਾ ਨਾਮ ਲੈ ਲਿਆ, ਹੁਣ ਤੈਨੂੰ ਛੱਡ ਦਿੱਤਾ, ਹੁਣ ਤੂੰ ਗੁਰੂ ਦੇ ਸਿੱਖ ਹੋਣ ਦੀ ਲਾਜ ਰੱਖ ਲਈਂ।
ਪੈਸੇ ਮੋੜ ਦਵੀਂ। ਗੁਰੂ ਜੀ ਨੇ ਸਿੱਖਾਂ ਨੂੰ ਕਿਹਾ ਕਿ ਇਹ ਝੂਠਾ ਨਿਕਲਿਆ, ਇਹਨੇ ਧੋਖਾ ਦਿੱਤਾ, ਗੁਰੂ ਦੇ ਨਾਮ ਦੀ ਜਾਮਣੀ ਦੇ ਕੇ ਪੈਸੇ ਨਹੀਂ ਮੋੜੇ, ਇੱਧਰ ਉੱਧਰ ਲੁਕ ਗਿਆ ਤੇ ਸੇਠ ਲਾਲਾ ਪੈਸੇ ਮੰਗਦਾ ਮੰਗਦਾ ਮੁੱਕ ਗਿਆ, ਇਹਨੇ ਪੈਸੇ ਨਹੀਂ ਮੋੜੇ। ਗੁਰੂ ਜੀ ਨੇ ਕਿਹਾ ਕਿ ਜਿਹੜੇ ਸੇਠ ਨੇ ਗੁਰੂ ਜੀ ਦੀ ਜਾਮਣੀ ਤੇ ਵਿਸ਼ਵਾਸ ਕੀਤਾ ਹੈ, ਉਸ ਸੇਠ ਲਾਲੇ ਨੂੰ ਮਰਨ ਤੋਂ ਬਾਅਦ ਬਾਜ ਦੀ ਜੂਨ ਮਿਲੀ, ਜੋ ਅਸੀਂ ਹਰ ਵਕਤ ਇਸ ਨੂੰ ਆਪਣੇ ਪਾਸ ਰੱਖੀਦਾ ਹੈ। ਉਹ ਸੇਠ ਸਾਡਾ ਸਿੱਖ ਨਹੀਂ ਸੀ, ਪਰ ਉਹਨੇ ਗੁਰੂ ਜੀ ਦੀ ਜਾਮਣੀ ਤੇ ਵਿਸ਼ਵਾਸ ਕੀਤਾ। ਪਰ ਜਿਹਨੇ ਝੂਠੀ ਜਾਮਣੀ ਲਈ, ਜਿਹਨੇ ਗੁਰੂ ਦੇ ਨਾਮ ਦਾ ਧੋਖਾ ਕੀਤਾ, ਫਿਰ ਇੱਕ ਦਿਨ ਇਸ ਨੂੰ ਵੀ ਮੌਤ ਆ ਗਈ। ਇਸ ਨੂੰ ਜੂਨ ਇੱਕ ਤਿੱਤਰ ਦੀ ਮਿਲੀ ਤੇ ਇਹ ਭਟਕਦਾ ਭਟਕਦਾ ਇੱਥੇ ਆ ਗਿਆ ਤੇ ਸਾਡੇ ਸਾਹਮਣੇ ਆਇਆ ਤੇ ਅਸੀਂ ਕੋਲ ਬਿਠਾ ਕੇ ਆਪਣੀ ਜਾਮਣੀ ਪੂਰੀ ਕੀਤੀ। ਅੱਜ ਬਾਜ ਦੇ ਕੋਲੋਂ ਤਿੱਤਰ ਨੂੰ ਮਰਵਾਇਆ, ਅਸੀਂ ਲੈ ਲਿਆ ਆਪਣਾ ਬਦਲਾ, ਕਿਉਂਕਿ ਜਾਮਣੀ ਸਾਡੀ ਸੀ। ਸਤਿਨਾਮ ਸ੍ਰੀ ਵਾਹਿਗੁਰੂ।